ਦੱਸ ਰਹੀ ਹੈ। ਕਹਿੰਦੇ ਕਿ ਇਹ ਜ਼ਿੰਦਗੀ ਤੂੰ ਗਵਾਈ ਹੈ, ਅੱਗੇ ਜਿੱਥੇ ਤੂੰ ਜਾਣਾ ਹੈ ਤੇ ਖੰਡੇ ਦੀ ਧਾਰ ਤੁਸੀਂ ਦੇਖ ਲਓ ਕਿੰਨੀ ਕੁ ਬਰੀਕ ਹੈ, ਉਸ ਵਾਂਗੂ ਉਸ ਰਸਤੇ 'ਚ ਤੈਨੂੰ ਲੰਘਣਾ ਪੈਣਾ ਹੈ। ਇਹ ਸਭ ਸੱਚ ਹੈ। ਖੰਡੇ ਧਾਰ ਗਲੀ ਅਤ ਪੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਤਿਲ ਪੀੜਦੇ ਦੇਖਦੇ ਹੋ? ਦੇਖਦੇ ਆ। ਆ ਕੁਛ ਪਾਤਸ਼ਾਹ ਨੇ ਲਿਖਿਆ ਹੈ, ਆਪਣੀ ਇੱਕ ਉਂਗਲ ਤੁਸੀਂ ਕਿਤੇ ਵੀ ਕੋਹਲੂ ਦੇ ਵਿੱਚ ਜਾਂ ਜਿੱਥੇ ਗੰਨੇ ਪੀੜਦੇ ਨੇ, ਆਪਣਾ ਇੱਕ ਪੋਟਾ ਹੀ ਦੇ ਕੇ ਦੇਖਿਓ ਕਿ ਕਿੰਨਾ ਕੁ ਦੁੱਖ ਲੱਗਦਾ ਹੈ ਫਿਰ। ਪਰ ਇਹ ਸਹਿਣ ਕਰਨੇ ਪੈਣੇ ਨੇ, ਇਹ ਸਜ਼ਾ ਹੈ। ਕਿਉਂ 84 ਲੱਖ ਜੂਨਾਂ 'ਚ ਸਭ ਤੋਂ ਉੱਤਮ ਜੂਨ ਤੈਨੂੰ ਦੇ ਕੇ, ਲੇਕਿਨ ਤੂੰ ਸਾਰਿਆਂ ਤੋਂ ਨਖਿੱਧ ਕਰਮ ਕਰਦਾ ਰਿਹਾ ਹੈ, ਮਾੜੇ ਕਰਮ ਕਰਦਾ ਰਿਹਾ ਹੈ।